ਗੁਰੂ ਪਿਆਰਿਓ, ਜਿਹੜੀਆਂ ਅਸੀਂ ਗੱਲਾਂ ਕਰਦੇ ਹਾਂ, ਅਸੀਂ ਸਿਆਣਪਾਂ ਦਿਖਾਉਂਦੇ ਹਾਂ, ਉਹਦੇ ਨਾਲ ਤਾਂ ਮਨ ਨੂੰ ਮੈਲ ਲੱਗਦੀ ਆ। ਫਿਰ ਇਹ ਮੈਲ ਨੂੰ ਉਤਾਰਨ ਵਾਸਤੇ ਸਾਨੂੰ ਰੱਬ ਦੀ ਬਾਣੀ ਦੀ ਲੋੜ ਪੈਂਦੀ ਆ। ਵਾਹਿਗੁਰੂ ਹਾਜ਼ਰਾ ਹਜ਼ੂਰ ਆ, ਉਹਦੀ ਹਜ਼ੂਰੀ ਦੇ ਅਹਿਸਾਸ ਦੇ ਵਿੱਚ ਵਸਣਾ ਚਾਹੀਦਾ। ਪਰ ਕਿਵੇਂ? ਦੁੱਖ ਸੁੱਖ ਹਰ ਲੋੜ ਵੇਲੇ ਉਹਦੇ ਅੱਗੇ ਹੀ ਅਰਦਾਸ ਕਰਨੀ ਬਣਦੀ ਆ ਤੇ ਉਹਨੇ ਹੀ ਦਾਤਾਂ ਦੇਣੀਆਂ ਨੇ, ਕਿਉਂਕਿ ਉਹ ਦਾਤਾਂ ਦੇਣ ਵਾਲਾ ਵਾਹਿਗੁਰੂ ਆ। ਜ਼ਿੰਦਗੀ ਵਿੱਚ ਵਿਚਰਦਿਆਂ ਕਈ ਵਾਰੀ ਔਗਣ ਸਾਨੂੰ ਇਹੋ ਜਿਹੇ ਲੱਗ ਜਾਂਦੇ ਆ, ਉਹਨਾਂ ਤੋਂ ਛੁਟਕਾਰਾ ਨਹੀਂ ਹੋ ਸਕਦਾ। ਉਦੋਂ ਲੋੜ ਹੁੰਦੀ ਆ ਗੁਰੂ ਦੀ ਸ਼ਰਨ ਆਉਣ ਦੀ, ਉਹਦਾ ਬਣਨ ਦੀ, ਉਹਦੇ ਚਰਨਾਂ 'ਚ ਨਿਮਾਣੇ ਹੋ ਕੇ ਬੇਨਤੀ ਕਰਨ ਦੀ। ਸ੍ਰੀ sukhmani sahib di bani ਤੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਬਾਬਾ ਈਸ਼ਰ ਸਿੰਘ ਜੀ, ਉਹਨਾਂ ਦੀ ਇੱਕ ਸਾਖੀ ਮੈਂ ਆਪ ਜੀ ਨੂੰ ਸਰਵਣ ਕਰਵਾਉਣ ਲੱਗਾ। ਬਹੁਤ ਅਪਾਰ ਕਿਰਪਾ ਹੋ ਜਾਂਦੀ ਆ ਜਦੋਂ ਆਪਾਂ ਬਾਣੀ ਨਾਲ ਜੁੜਦੇ ਹਾਂ। ਜੇ ਆਪਾਂ ਮੰਨ ਲਓ ਬਾਣੀ ਨੂੰ ਮਨ ਵਿੱਚ ਵਸਾ ਲਈਏ, ਸਾਰੇ ਕਾਰਜ ਸਾਡੇ ਰਾਸ ਹੋ ਜਾਣਗੇ, ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਵੇਗਾ। ਕਈ ਵਾਰੀ ਅਸੀਂ ਕਹਿ ਦਿੰਨੇ ਆ ਵੀ ਮਨ ਵੱਸ 'ਚ ਨਹੀਂ ਆਉਂਦਾ, ਕੰਟਰੋਲ ਦੇ ਵਿੱਚ ਨਹੀਂ ਹੁੰਦੇ, ਇਹ ਵਿਕਾਰ ਜਿਹੜੇ ਆ ਵੱਧਦੇ ਹੀ ਜਾਂਦੇ ਆ। ਕੋਈ ਹੰਕਾਰੀ ਆ, ਕੋਈ ਲੋਭੀ ਆ, ਚਾਰੇ ਪਾਸੇ ਮੈਲ ਹੀ ਮੈਲ ਆਪਾਂ ਨੂੰ ਨਜ਼ਰ ਆਉਂਦੀ ਆ। ਮਾਫ ਕਰਨਾ, ਕੋਈ ਕਿਸੇ ਵਿੱਚ ਕ੍ਰੋਧ ਦੀ ਮੈਲ ਆ, ਕਿਸੇ 'ਚ ਹਉਮੈ ਦੀ ਮੈਲ ਆ, ਬੰਦੇ ਘੱਟ ਮੈਲ ਵੱਧ ਦਿਖਾਈ ਦਿੰਦੀ ਆ। ਪਰ ਗੁਰੂ ਸਾਹਿਬ ਕਿਰਪਾ ਕਰ ਦਿੰਦੇ ਆ, ਜਦੋਂ ਆਪਣੀ ਬਾਣੀ ਬਖਸ਼ ਦਿੰਦੇ ਆ, ਉਦੋਂ ਔਗਣ ਕੱਟੇ ਜਾਂਦੇ ਆ। ਇੱਕ ਸਮੱਤ ਮਿਲੀ ਬਾਬਾ ਈਸ਼ਰ ਸਿੰਘ ਜੀ ਕਲੇਰਾਂ ਵਾਲੇ ਮਹਾਂਪੁਰਖਾਂ ਦੇ ਵੱਲੋਂ, ਉਹਨਾਂ ਦੀਆਂ ਜੀਵਨ ਸਾਖੀਆਂ ਵਿੱਚੋਂ। ਮਹਾਂਪੁਰਖ ਬੈਠੇ ਹੋਏ ਸੀ, ਕੋਈ ਪਿੰਡ ਦਾ ਸਰਪੰਚ ਦਰਸ਼ਨ ਕਰਨ ਲਈ ਆਇਆ, ਨਾਲ ਕੋਈ ਚਾਰ ਪੰਜ ਹੋਰ ਸਰੀਰ ਵੀ ਸੀਗੇ। ਦਰਸ਼ਨ ਕੀਤੇ ਆ ਤੇ ਬੈਠ ਗਏ ਆ ਜੀ। ਉਹ ਸਰੀਰ ਕਹਿਣ ਲੱਗੇ, ਬਾਬਾ ਜੀ ਇਹ ਪਿੰਡ ਦਾ ਮੁਖੀ ਆ ਜੀ, ਸਰਪੰਚ ਆ। ਬਾਬਾ ਜੀ ਜਾਣੀ ਜਾਣ ਸੀਗੇ, ਬਿਠਾ ਲਿਆ ਕੋਲ, ਵੇਖ ਕੇ ਕਹਿਣ ਲੱਗੇ, ਭਾਈ ਸੱਚ ਸੱਚ ਬੋਲੀ, ਕੋਈ ਮਾੜੀ ਚੀਜ਼ ਤਾਂ ਨਹੀਂ ਵਰਤਦਾ ਤੂੰ? ਭਾਵ ਕੀ ਕਿਸੇ ਚੀਜ਼ ਦਾ ਸੇਵਨ ਤਾਂ ਨਹੀਂ ਕਰਦਾ, ਇਹੋ ਜਿਹੀ ਚੀਜ਼ ਜਿਹੜੀ ਬੁਰੀ ਹੋਵੇ, ਗੁਰੂ ਦੀ ਮਰਿਆਦਾ ਅਨੁਸਾਰ ਨਾ ਹੋਵੇ। ਉਹ ਅੱਗੋਂ ਫਿਰ ਕਹਿਣ ਲੱਗਾ, ਮਹਾਂਪੁਰਖੋ ਮੈਂ ਸੱਚ ਬੋਲਦਾ, ਮੈਂ ਸ਼ਰਾਬ ਪੀਨਾ, ਸ਼ਰਾਬ ਪੀਤੇ ਬਿਨਾਂ ਮੈਂ ਰਹਿ ਨਹੀਂ ਸਕਦਾ, ਰਾਤ ਨੂੰ ਸੌਣ ਤੋਂ ਪਹਿਲਾਂ ਮੈਂ ਸ਼ਰਾਬ ਪੀਣੀ ਹੀ ਪੀਣੀ ਆ। ਬਾਬਾ ਜੀ ਨਾਰਾਜ਼ ਨਹੀਂ ਹੋਏ ਦੇਖੋ ਮਹਾਂਪੁਰਖ, ਤੇ ਨਾ ਹੀ ਉਹਦੇ ਨਾਲ ਭਾਵ ਕਿਸੇ ਤਰ੍ਹਾਂ ਦੀ ਕੋਈ ਨਫ਼ਰਤ ਕੀਤੀ ਵੀ ਇਹ ਸ਼ਰਾਬ ਪੀਂਦਾ। ਸਗੋਂ ਬਾਬਾ ਜੀ ਖੁਸ਼ ਹੋਏ, ਕਹਿਣ ਲੱਗੇ ਤੂੰ ਸੱਚ ਬੋਲਿਆ, ਵੀ ਜੇ ਤੂੰ ਇਹ ਝੂਠ ਬੋਲਦਾ ਫਿਰ ਗੱਲ ਕੋਈ ਹੋਰ ਹੋਣੀ ਸੀ, ਤੇਰੇ ਸੱਚ ਬੋਲਣ ਤੇ ਅਸੀਂ ਖੁਸ਼ ਹਾਂ। ਕਹਿਣ ਲੱਗੇ ਸ਼ਾਬਾਸ਼, ਪਰ ਤੇਰੇ ਸੱਚ ਬੋਲਣ ਤੋਂ ਕੁਰਬਾਨ ਤਾਂ ਜਾਂਦੇ ਹਾਂ, ਪਰ ਹੁਣ ਇਹ ਔਗਣ ਨੂੰ ਤੂੰ ਆਪਣੇ ਸਾਰਿਆਂ ਸਾਹਮਣੇ ਅੱਜ ਬੋਲ ਕੇ ਪ੍ਰਗਟ ਕਰ ਦਿੱਤਾ, ਨੰਗਾ ਕਰ ਦਿੱਤਾ, ਤੂੰ ਅਸਲੀ ਮਰਦ ਆਂ। ਸਾਡੇ ਕੋਲ ਦੇਖੋ ਜੀ, ਉਹ ਆ ਕਹਿਣ ਲੱਗੇ ਕਈ ਆਉਂਦੇ ਆ ਸ਼ਰਾਬ ਪੀਣ ਵਾਲੇ ਹੁੰਦੇ ਆ, ਪਰ ਪੁੱਛਣ ਤੇ ਕਹਿ ਦਿੰਦੇ ਆ ਅਸੀਂ ਨਹੀਂ ਜੀ ਪੀਂਦੇ, ਜਾਂ ਕਹਿ ਦਿੰਦੇ ਆ ਕਦੀ ਕਦੀ ਪੀ ਲੈਂਦੇ ਆ ਵਿਆਹ ਸ਼ਾਦੀ ਵਿੱਚ, ਉਂਝ ਨਹੀਂ ਪੀਂਦੇ। ਇਸ ਕਰਕੇ ਭਾਵ ਕਿ ਸੱਚ ਬੋਲਣ ਦੀ ਹਿੰਮਤ ਵੀ ਹੈ ਨਹੀਂ, ਆਪਣੇ ਔਗਣ ਨੂੰ ਨੰਗਾ ਕਰਨ ਦੀ ਹਿੰਮਤ ਵੀ ਬਾਬਾ ਜੀ ਕਹਿੰਦੇ ਕਿਸੇ ਕਿਸੇ ਕੋਲ ਹੁੰਦੀ ਹੈ। ਫਿਰ ਕਹਿੰਦੇ ਭਾਈ ਅਸਲੀ ਮਰਦ ਨਿਕਲਿਆ, ਸੱਚ ਬੋਲਿਆ। ਫਿਰ ਕਹਿਣ ਲੱਗੇ ਮਹਾਂਪੁਰਖ ਛੱਡ ਦੇ ਇਹਨੂੰ, ਹੁਣ ਜੇ ਤੈਨੂੰ ਪਤਾ ਨਾ ਇਹ ਔਗਣ ਆ, ਸਮਝ ਆ, ਨਾ ਪੀਆ ਕਰ, ਕਿਉਂਕਿ ਸ਼ਰਾਬ ਪੀਣੀ ਚੰਗੀ ਗੱਲ ਨਹੀਂ। ਬਾਬਾ ਜੀ ਨੇ ਬੜੇ ਪਿਆਰ ਨਾਲ ਸਮਝਾਇਆ ਕਿ ਦੇਖੋ ਜੀ, ਇਸ ਤਰ੍ਹਾਂ ਬਾਣੀ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਵੀ ਸਮਝਾਉਂਦੇ ਆ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ, ਖਸਮੋਂ ਧੱਕੇ ਖਾਏ। ਜਿਹੜੀ ਸ਼ਰਾਬ ਨੂੰ ਪੀਣ ਨਾਲ ਅਕਲ ਮਾਰੀ ਜਾਂਦੀ ਆ, ਝੱਲਪੁਣਾ ਜਿਹਾ ਦਿਮਾਗ ਵਿੱਚ ਆ ਜਾਂਦਾ ਹੈ, ਆਪਣੇ ਪਰਾਏ ਦੀ ਪਛਾਣ ਨਹੀਂ ਰਹਿੰਦੀ, ਮਾਲਕ ਵੱਲੋਂ ਧੱਕੇ ਪੈਂਦੇ ਆ। ਜਿਹਨੂੰ ਪੀ ਕੇ ਵਾਹਿਗੁਰੂ ਵਿਸਰ ਜਾਂਦਾ, ਦਰਗਾਹ 'ਚ ਸਜ਼ਾ ਮਿਲਦੀ ਆ, ਫਿਰ ਉਹਨੂੰ ਕਿਉਂ ਪੀਣਾ? ਬੜੇ ਪਿਆਰ ਨਾਲ ਸਮਝਾਇਆ। ਉਹ ਅੱਗੋਂ ਕਹਿਣ ਲੱਗਾ, ਬਾਬਾ ਜੀ ਮੈਂ ਛੱਡ ਨਹੀਂ ਸਕਦਾ, ਮੇਰੇ ਵੱਸ 'ਚ ਨਹੀਂ। ਬਾਬਾ ਜੀ ਕਹਿਣ ਲੱਗੇ, ਬੜਾ ਮਰਦ ਆਂ ਭਾਈ ਤੂੰ, ਸੱਚ ਤਾਂ ਕਹਿ ਦਿੱਤਾ ਮੈਂ ਸ਼ਰਾਬ ਪੀਨਾ, ਤੇ ਹੁਣ ਕਹਿ ਦਿੰਨਾ ਮੈਂ ਛੱਡ ਵੀ ਨਹੀਂ ਸਕਦਾ। ਨਹੀਂ, ਇਸ ਤਰ੍ਹਾਂ ਨਹੀਂ ਆਖਣਾ ਵੀ ਹੁਣ ਤਾਂ ਆਪਾਂ ਛੱਡ ਕੇ ਰਹਾਂਗੇ। ਫਿਰ ਬਾਬਾ ਜੀ ਨੇ ਬੜੇ ਪਿਆਰ ਦੇ ਨਾਲ ਉਹਨੂੰ ਦੋ ਤਿੰਨ ਵਾਰੀ ਕਿਹਾ ਵੀ ਛੱਡਣੀ ਛੱਡਣੀ ਆ ਭਾਈ, ਅਸੀਂ ਤੇਰਾ ਸਾਥ ਦੇਵਾਂਗੇ, ਬੜੀ ਮਾੜੀ ਚੀਜ਼ ਆ, ਬੱਜਰ ਕੁਰਹਿਤ ਵਿੱਚ ਆਉਂਦੀ ਹੈ ਤਾਂ। ਤਾਂ ਉਹਦਾ ਇਹੀ ਜਵਾਬ ਸੀ, ਬਾਬਾ ਜੀ ਮੇਰੇ ਵੱਸ 'ਚ ਨਹੀਂ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਮੈਂ ਨਹੀਂ ਛੱਡ ਸਕਦਾ। ਕਈ ਲੋਕ ਆ ਜਿਵੇਂ ਹੁਣ ਕਿਸੇ ਨੂੰ ਕੋਈ ਆਦਤ ਪਈ ਆ ਗੁੱਸਾ ਕਰਨ ਦੀ, ਵੀ ਮੈਂ ਗੁੱਸੇ ਨੂੰ ਕਾਬੂ 'ਚ ਨਹੀਂ ਕਰ ਸਕਦਾ, ਮੈਂ ਨਹੀਂ ਛੱਡ ਸਕਦਾ। ਇੱਦਾਂ ਉਹ ਵੀ ਕਹਿ ਰਿਹਾ ਸੀ ਮੈਂ ਨਹੀਂ ਛੱਡ ਸਕਦਾ। ਹੁਣ ਜਦੋਂ ਬਾਬਾ ਜੀ ਨੇ ਵੇਖਿਆ ਮਹਾਂਪੁਰਖਾਂ ਨੇ ਵੀ ਬੇਵੱਸ ਆ ਬਿਲਕੁਲ, ਵੀ ਇਹਦੇ ਵੱਸ ਦੀ ਗੱਲ ਨਹੀਂ, ਕਿਉਂਕਿ ਸ਼ਰਾਬ ਇੰਨੀ ਪੀ ਲਈ ਆ, ਆਦਤ ਇੰਨੀ ਪੱਕ ਗਈ ਆ ਕਿ ਔਗਣ ਨੇ ਇਹਦੇ ਤੇ ਭਾਰੀ ਹੋ ਗਿਆ ਹੁਣ ਔਗਣ। ਤਾਂ ਮਹਾਂਪੁਰਖ ਕਹਿਣ ਲੱਗੇ ਚੰਗਾ ਫਿਰ ਛੱਡ ਨਹੀਂ ਸਕਦਾ ਤਾਂ ਸਾਡਾ ਇੱਕ ਬਚਨ ਮੰਨ ਲਾ। ਇਹ ਬਾਬਾ ਨੰਦ ਸਿੰਘ ਜੀ ਤੋਂ ਅਸੀਂ ਇਹ ਸਿੱਖਿਆ ਹੈ। ਤੂੰ ਹੁਣ ਅਸੀਂ ਤੈਨੂੰ ਇਹ ਨਹੀਂ ਕਹਿੰਦੇ ਸ਼ਰਾਬ ਛੱਡ, ਪਰ ਉਹਦੇ ਨਾਲ ਸਾਡਾ ਇੰਨਾ ਬਚਨ ਮੰਨ ਲਾ, ਇੱਕ ਪਾਠ sukhmani sahib ਦਾ ਰੋਜ਼ ਜੋ ਵੀ ਤੂੰ ਵਾਹਿਗੁਰੂ ਮੰਤਰ ਦਾ ਅਭਿਆਸ ਕਰਦਾ, ਕੋਈ ਵੀ ਮਾਲਾ ਫੇਰਦਾ ਜਾਂ ਨਿਤਨੇਮ ਕਰਦਾ, ਇੱਕ ਪਾਠ sukhmani sahib ਦਾ ਰੋਜ਼ ਕਰਨਾ ਸ਼ੁਰੂ ਕਰ ਦੇ ਤੇ ਉਸ ਤੋਂ ਬਾਅਦ ਹਫ਼ਤੇ ਬਾਅਦ ਇੱਥੇ ਆਉਣਾ ਹੈ, ਅਰਦਾਸ ਕਰਨੀ ਹੈ ਸਤਿਗੁਰੂ ਅੱਗੇ, ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਕਿ ਮੇਰੀ ਸ਼ਰਾਬ ਛਡਾ ਦਿਓ, ਮੈਥੋਂ ਛੱਡੀ ਨਹੀਂ ਜਾਂਦੀ। ਕਹਿਣ ਲੱਗਾ ਜੀ ਬਾਬਾ ਜੀ ਮੈਂ ਕਰ ਲੂੰਗਾ। ਇਹ ਸੀਗਾ ਤਾਂ ਸਰਪੰਚ, ਕਿਉਂਕਿ ਕਈ ਵਾਰੀ ਇਹ ਰਾਜਨੀਤੀ ਵਿੱਚ ਆ ਕੇ ਬੰਦਾ ਗਲਤ ਆਦਤਾਂ ਦਾ ਆਦੀ ਹੋ ਹੀ ਜਾਂਦਾ। ਇੱਕ ਤਾਂ ਝੂਠ ਬੋਲਣ ਦਾ, ਸੱਚਾ ਸੁੱਚਾ ਇਮਾਨਦਾਰ ਬੰਦਾ ਰਹਿੰਦਾ ਨਹੀਂ। ਇਹ ਰਾਜਨੀਤਿਕ ਲੋਕ ਜਿਹੜੇ ਹੁੰਦੇ ਆ ਅਪਰਾਧੀ ਬਣ ਜਾਂਦੇ ਆ, ਮੱਲੋ ਮੱਲੀ ਬਦੋ ਬਦੀ ਇਹ ਹੋ ਜਾਂਦਾ ਜੀ। ਤਾਂ ਜਦੋਂ ਫਿਰ ਉਹ ਸਾਰੇ ਚਲੇ ਗਏ ਆ ਤੇ ਉਦੋਂ ਫਿਰ ਬਾਬਾ ਜੀ ਉਹਨਾਂ ਦੇ ਵਿਹੰਗਮ ਜਿਹੜੇ ਸੀਗੇ ਸੇਵਾਦਾਰ ਕਹਿਣ ਲੱਗੇ ਵੀ ਤੁਸੀਂ ਉਸ ਨੂੰ ਇਹ ਕੀ ਕਹਿ ਦਿੱਤਾ ਕਿ ਨਹੀਂ ਛੱਡ ਸਕਦਾ ਤਾਂ ਕੋਈ ਨਹੀਂ, ਤੁਸੀਂ ਮਹਾਂਪੁਰਖੋ ਤਾੜਨਾ ਕਰਦੇ ਉਹਨੂੰ, ਝਿੜਕਦੇ। ਮਹਾਂਪੁਰਖ ਕਹਿਣ ਲੱਗੇ ਭਾਈ ਜਿਹੜੀ ਨਾਲ ਉਹਨੂੰ ਦਵਾਈ ਦਿੱਤੀ ਆ ਨਾ, ਤੁਸੀਂ ਉਹ ਨਹੀਂ ਦੇਖੀ। ਉਹ ਕਹਿਣ ਲੱਗੇ ਅਸੀਂ ਸਮਝੇ ਨਹੀਂ। ਮਹਾਂਪੁਰਖ ਕਹਿਣ ਲੱਗੇ ਜਿਹੜਾ ਇੱਕ ਪਾਠ ਸ੍ਰੀ sukhmani sahib ਦਾ ਰੋਜ਼ ਉਹਨੂੰ ਵੱਧ ਕਰਨ ਲਈ ਆਖਿਆ ਹੈ, ਗੁਰੂ ਅੱਗੇ ਅਰਦਾਸ ਕਰਨ ਲਈ ਕਿਹਾ, ਦਵਾਈ ਆ ਉਹ। ਉਹ ਦਵਾਈ ਕਾਹਦੀ ਆ? ਸੇਵਾਦਾਰ ਪੁੱਛਣ ਲੱਗੇ। ਕਹਿੰਦੇ ਜੀ ਔਗਣ ਛਡਾਉਣ ਦੀ, ਜਿਹੜਾ ਛੱਡਿਆ ਨਹੀਂ ਜਾਂਦਾ, ਜਿਹੜਾ ਸਾਡੇ ਵੱਸ 'ਚ ਨਹੀਂ ਹੁੰਦਾ। ਇਸ ਕਰਕੇ ਜਦੋਂ ਇਹ sukhmani sahib ਦਾ ਪਾਠ ਕਰੇਗਾ, ਆਪਣੇ ਔਗਣਾਂ ਦੀ ਅਰਦਾਸ ਕਰੇਗਾ ਵੀ ਮੈਥੋਂ ਸ਼ਰਾਬ ਨਹੀਂ ਛੁੱਟਦੀ, ਛਡਾ ਦੇ, ਗੁਰੂ ਦੀ ਡਿਊਟੀ ਲੱਗ ਜਾਵੇਗੀ। ਉਹ ਛੜਾ ਸ਼ਰਾਬ ਜਿਹੜੀ ਆ ਘਰ ਵਿੱਚ ਕਲੇਸ਼ ਪਵਾਉਂਦੀ ਆ, ਪੈਸੇ ਦੀ ਬਰਬਾਦੀ ਕਰਦੀ ਆ, ਸਿਹਤ ਦਾ ਨੁਕਸਾਨ ਕਰਦੀ ਆ, ਸਭ ਆਪੇ ਵਿੱਧ ਬਣ ਜਾਵੇਗੀ, ਇਹਦੀ ਜ਼ਿੰਦਗੀ ਵਿੱਚੋਂ ਔਗਣ ਕੱਟਿਆ ਜਾਵੇਗਾ। ਗੁਰੂ ਦੀ ਵਿੱਧ ਬਹੁਤ ਵੱਡੀ ਆ। ਉਹ ਭਾਵੇਂ ਸਰੀਰ ਨੂੰ ਕੋਈ ਨੁਕਸ ਹੋਵੇ, ਡਾਕਟਰਾਂ ਨੇ ਕਹਿ ਦੇਣਾ ਜੇ ਤੁਸੀਂ ਇਹ ਛੱਡੋਗੇ ਤਾਂ ਠੀਕ ਹੋਵੇਗਾ। ਪਿਆਰਿਓ, ਇਹ sukhmani sahib ਦੀ ਬਖਸ਼ਿਸ਼ ਆ। ਕੋਈ ਵੀ ਔਗਣ, ਕਿੱਡਾ ਵੀ ਔਗਣ, ਜਿਹਨੂੰ ਛੱਡਣਾ ਚਾਹੁੰਦੇ ਹੋ, ਬੇਵੱਸ ਆ, ਛੱਡ ਨਾ ਸਕੋ, ਛੱਡਣਾ ਵੱਸ 'ਚ ਨਾ ਹੋਵੇ, ਹੱਥ ਤੇ ਹੱਥ ਧਰ ਕੇ ਨਾ ਬਹਿ ਜਿਓ। ਬਾਬਾ ਨੰਦ ਸਿੰਘ ਜੀ ਦੇ ਬਚਨ ਆ, ਬਾਬਾ ਈਸ਼ਰ ਸਿੰਘ ਜੀ ਦੇ, ਆਪਣੇ ਉਸ ਔਗਣ ਪ੍ਰਤੀ sukhmani sahib ਦੀ ਬਾਣੀ ਦਾ ਨੇਮ ਵਧਾ ਕੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰਨੀ ਆ, ਸਤਿਗੁਰੂ ਜੀ ਜ਼ਰੂਰ ਕਿਰਪਾ ਕਰਨਗੇ, ਉਹ ਔਗਣ ਨੂੰ ਤੁਹਾਡੀ ਜ਼ਿੰਦਗੀ 'ਚੋਂ ਕੱਢ ਦੇਣਗੇ। ਇਹ ਸ੍ਰੀ sukhmani sahib ਦੀ ਬਾਣੀ ਦੀ ਵਿਸ਼ੇਸ਼ਤਾ ਹੀ ਆ। ਜੇ ਕੋਈ ਆਪਦੇ ਔਗਣ ਛੱਡਣਾ ਚਾਹੁੰਦਾ ਪਰ ਵੱਸ 'ਚ ਨਹੀਂ, ਛੱਡਿਆ ਨਹੀਂ ਜਾ ਰਿਹਾ, ਤੇ ਉਹ ਔਗਣ ਦੂਰ ਕਰਨ ਦੀ ਡਿਊਟੀ ਗੁਰੂ ਸਾਹਿਬ ਆਪਣੇ ਤੇ ਲੈ ਲੈਂਦੇ। ਇਹ ਬਾਣੀ ਦੀ ਕਿੱਡੀ ਕਮਾਲ ਦੀ ਬਖਸ਼ਿਸ਼ ਆ ਜੀ। ਦੇਖੋ, ਜੇ ਸਾਡੀ ਖੁਰਾਕ ਸ੍ਰੀ sukhmani sahib ਬਣ ਜਾਵੇ ਤਾਂ ਇਹ ਵੱਡੇ ਵੱਡੇ ਔਗਣ ਜਿਹੜੇ ਵੱਸ 'ਚ ਨਹੀਂ ਆਉਂਦੇ, ਉਹ ਸਾਰੇ ਕੱਟੇ ਜਾਣਗੇ।
ਇੱਕ ਗੱਲ ਇੱਥੇ ਮੇਰੀ ਹੋਰ ਤੁਸੀਂ ਨੋਟ ਕਰਨਾ ਜੀ, ਮਹਾਂਪੁਰਖਾਂ ਦੇ ਬਚਨ ਆ ਵੀ ਇੱਕ ਗੱਲ ਪੱਕੇ ਤੌਰ ਤੇ ਜਾਣ ਲਓ, ਸਾਰੇ ਸੁੱਖ ਸਾਰੀਆਂ ਖੁਸ਼ੀਆਂ ਗੁਰੂ ਦੀ ਪ੍ਰਸੰਨਤਾ ਵਿੱਚੋਂ ਮਿਲਦੀਆਂ ਨੇ। ਜੇ ਗੁਰੂ ਦੀ ਖੁਸ਼ੀ ਨਾ ਮਿਲੀ, ਸੁੱਖ ਵੀ ਦੁੱਖ ਬਣ ਜਾਂਦੇ ਨੇ ਜੀ। ਗੁਰਸਿੱਖ ਗੁਰੂ ਨਾਲ ਅੰਦਰੋਂ ਪਿਆਰ ਕਰਦੇ ਆ, ਤੇ ਜੇ ਗੁਰੂ ਰੁੱਸ ਜੇ ਨਾ ਕਿਤੇ, ਤਾਂ ਉਹਦਾ ਜਿਉਣਾ ਔਖਾ ਹੋ ਜਾਂਦਾ ਸਿੱਖ ਦਾ, ਇੱਕ ਪਲ ਵੀ ਕੱਟਣਾ ਔਖਾ ਹੋ ਜਾਂਦਾ। ਤਾਂ ਹੀ ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਪੜ੍ਹਾਉਂਦੇ ਹੁੰਦੇ ਸੀ ਸੇਵਾਦਾਰਾਂ ਕੋਲੋਂ ਧਾਰਨਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ੇ ਤਾਂ ਗੁਰ ਵਡਿਆਈ। ਜੇ ਗੁਰੂ ਝਿੜਕ ਵੀ ਦਵੇਗਾ, ਮੈਨੂੰ ਉਹਦੀਆਂ ਝਿੜਕਾਂ ਮਿੱਠੀਆਂ ਲੱਗਣਗੀਆਂ। ਜੇ ਬਖਸ਼ ਦਵੇਗਾ, ਮੇਰੇ ਔਗਣ ਸਮਝ ਕੇ ਜਾਣਦਾ ਹੋਇਆ ਵੀ ਮੈਨੂੰ ਬਖਸ਼ ਦਵੇਗਾ, ਇਹ ਗੁਰੂ ਦੀ ਵਡਿਆਈ ਹੈ, ਇਹ 'ਚ ਮੇਰਾ ਕੋਈ ਗੁਣ ਨਹੀਂ। ਇਸ ਕਰਕੇ ਗੁਰਮੁਖ ਪਿਆਰਿਓ, ਨਿਤਨੇਮ ਤੋਂ ਇਲਾਵਾ ਇੱਕ ਪਾਠ sukhmani sahib ਦਾ ਉਹ ਸਰਪੰਚ ਜਿਹੜਾ ਆਇਆ ਸੀਗਾ, ਉਹਨੇ ਕਰਨਾ ਸ਼ੁਰੂ ਕੀਤਾ। ਗੁਰੂ ਚਰਨਾਂ ਵਿੱਚ ਅਰਦਾਸ ਕੀਤੀ ਆ, ਮਹਾਰਾਜ ਕਿਰਪਾ ਕਰੋ ਮੇਰੇ ਮਨ ਨੂੰ ਮੋੜ ਲਵੋ, ਮੇਰਾ ਮਨ ਦੁਰਮਤ ਵੱਲ ਦੌੜ ਰਿਹਾ, ਮੈਥੋਂ ਸੰਭਲਿਆ ਜਿਹਾ ਨਹੀਂ ਜਾਂਦਾ, ਕਿਰਪਾ ਕਰੋ, ਤੁਸੀਂ ਹੀ ਮੇਰੇ ਮਾਤਾ ਪਿਤਾ ਹੋ, ਗਲਤ ਪਾਸੇ ਦੌੜ ਰਿਹਾ। ਇਸ ਤਰ੍ਹਾਂ ਗੁਰੂ ਪਿਆਰਿਓ ਏਡੀ ਕਿਰਪਾ ਹੋ ਗਈ। ਉਹ ਸਰਪੰਚ ਨੇ ਸੁਭਾਅ ਤਾਂ ਉਹਦਾ ਠੀਕ ਸੀਗਾ, ਪਰ ਸ਼ਰਾਬ ਪੀਂਦਾ ਸੀ, ਇੱਕ ਵੱਡੀ ਕਮੀ ਸੀ, ਸ਼ਰਾਬ ਛੱਡੀ। ਪਿੰਡ ਦਾ ਫਿਰ ਅਗਲੀ ਸਰਪੰਚੀ ਦੀ ਚੋਣ ਵੀ ਜਿੱਤੀ, ਕਿਉਂਕਿ ਲੋਕ ਜਿਹੜੇ ਸੀਗੇ ਜਾਣ ਗਏ ਵੀ ਇਹਨੇ ਇੱਕ ਹੀ ਔਗਣ ਸੀ ਇਹ ਬੰਦੇ 'ਚ, ਸ਼ਰਾਬ ਪੀਣੀ ਛੱਡ ਗਿਆ ਤੇ ਵਧੀਆ ਫੈਸਲੇ ਕਰਨ ਲੱਗ ਗਿਆ, ਜ਼ਿੰਦਗੀ ਵੀ ਵਧੀਆ ਬਣ ਗਈ। ਇਸ ਕਰਕੇ ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਇਹ ਸਾਰੀਆਂ ਗੱਲਾਂ ਹੋ ਜਾਂਦੀਆਂ ਨੇ, ਏਡੀ ਵੱਡੀ ਕਿਰਪਾ ਹੋ ਜਾਂਦੀ ਹੈ, ਮਨ ਵੀ ਵਸ 'ਚ ਆ ਜਾਂਦਾ। ਕਦੋਂ? ਗੁਰੂ ਦੀ ਬਾਣੀ ਦੁਆਰਾ, ਗੁਰੂ ਦੀ ਕਿਰਪਾ ਦੁਆਰਾ। ਤਾਂ ਇਸ ਤਰ੍ਹਾਂ ਭਾਈ ਉਹਦੀ ਜ਼ਿੰਦਗੀ ਵਧੀਆ ਬਣ ਗਈ ਆ। ਤਾਂ ਲੋੜ ਆ ਸ਼ਰਨ ਆਉਣ ਦੀ, ਉਹਦਾ ਬਣਨ ਦੀ, ਚਰਨਾਂ ਤੇ ਨਿਮਾਣੇ ਹੋ ਕੇ ਬੇਨਤੀ ਕਰਨ ਦੀ। ਬਾਹਾਂ ਪਕੜ ਕੱਢ ਲੀਨੇ ਆਪਣੇ, ਗ੍ਰਿਹ ਅੰਧ ਕੂਪ ਤੇ ਮਾਇਆ। ਐਵੇਂ ਗੁਰੂ ਦੀ ਰਹਿਮਤ ਹੋ ਜਾਂਦੀ ਆ, ਕਿਰਪਾ ਹੋ ਜਾਂਦੀ ਆ। ਤਾਂ ਇਹ ਜਿਹੜੀ ਸ਼ਰਾਬ ਆ, ਬਹੁਤ ਸ਼ਰਾਬੀ ਆਪਾਂ ਕਹਿੰਦੇ ਸੁਣੇ ਆ ਕਿ ਸਾਡੇ ਤੋਂ ਛੱਡੀ ਨਹੀਂ ਜਾਂਦੀ, ਇਹ ਤਾਂ ਹੁਣ ਸਾਡੇ ਨਾਲ ਆਖਰੀ ਦਮ ਤੱਕ ਰਹੂਗੀ। ਇੱਦਾਂ ਨਹੀਂ ਹੁੰਦਾ ਸਾਧ ਸੰਗਤ ਜੀ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਸਮਝਦੇ ਹਾਂ, ਵਿਚਾਰਦੇ ਹਾਂ, ਬਹੁਤ ਚੀਜ਼ਾਂ ਦਾ ਸਾਨੂੰ ਪਤਾ ਲੱਗਦਾ। ਮਾਨਸ ਭਰਿਆ ਆਣਿਆ, ਗੁਰੂ ਰਾਮਦਾਸ ਜੀ ਦੇ ਬਚਨ ਆ, ਮਾਨਸ ਭਰਿਆ ਆਏ। ਬੰਦਾ ਕੀ ਕਰਦਾ? ਆਮ ਕਰਕੇ ਸ਼ਰਾਬੀ ਦਾ ਜਿਹੜਾ ਸੂਰਜ ਆ ਉਹ ਸ਼ਾਮ ਨੂੰ ਹੀ ਚੜ੍ਹਦਾ, ਸ਼ਰਾਬ ਨਾਲ ਭਰਿਆ ਹੋਇਆ ਭਾਂਡਾ ਲਿਆਉਂਦਾ, ਜਿਹਦੇ ਵਿੱਚੋਂ ਹੋਰ ਆ ਕੇ ਪਿਆਲਾ ਭਰ ਲੈਂਦਾ। ਤੇ ਇਹਦੇ ਨਾਲ ਹੁੰਦਾ ਕੀ ਆ ਜੀ? ਸ਼ਰਾਬ ਪੀ ਕੇ ਅਕਲ ਦੂਰ ਹੁੰਦੀ ਆ। ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ। ਬਰਲ ਹੁੰਦਾ ਝੱਲਪੁਣਾ ਜਿਹਾ ਆ ਜਾਂਦਾ, ਪਾਗਲ ਜਿਹਾ ਹੋ ਜਾਂਦਾ ਬੰਦਾ, ਆਪਣਾ ਪਰਾਇਆ ਨਾ ਪਛਾਣਈ।
ਉਹਨੂੰ ਆਪਣੇ ਦੀ ਪਰਾਏ ਦੀ ਪਛਾਣ ਨਹੀਂ ਰਹਿੰਦੀ, ਆਪਣਿਆਂ ਨੂੰ ਬੇਗਾਨਾ, ਬੇਗਾਨਿਆਂ ਨੂੰ ਆਪਣਾ ਦੱਸਣ ਲੱਗ ਜਾਂਦਾ, ਮਾਲਕ ਵੱਲੋਂ ਉਹਨੂੰ ਧੱਕੇ ਪੈਂਦੇ ਆ। ਤਾਂ ਮੈਂ ਵੀ ਇਹ ਗੱਲ ਦੇਖੀ ਆ, ਤੁਸੀਂ ਵੀ ਆਪਣੀ ਜ਼ਿੰਦਗੀ ਦਾ ਤਜਰਬਾ ਦੇਖੋ। ਕੁਝ ਲੋਕ ਹੁੰਦੇ ਆ, ਉਹਨਾਂ ਵਿੱਚ ਸਾਰੇ ਗੁਣ ਹੀ ਗੁਣ ਹੁੰਦੇ ਆ, ਪਰ ਇੱਕ ਸ਼ਰਾਬ ਪੀਣ ਕਰਕੇ ਉਹ ਵੱਡਾ ਔਗਣ ਹੋਣ ਕਰਕੇ ਲੋਕ ਉਹਨਾਂ ਨੂੰ ਨਫ਼ਰਤ ਕਰਦੇ ਆ। ਇਸ ਕਰਕੇ ਬਹੁਤੇ ਲੋਕਾਂ ਨੇ ਤਾਂ ਆਪਣੀ ਨੌਕਰੀ ਜਿਹੜੀ ਆ ਉਹ ਵੀ ਇਸੇ ਕਰਕੇ ਗਵਾ ਦਿੱਤੀ ਵੀ ਉਹ ਸ਼ਰਾਬੀ ਨੇ। ਫਿਰ ਉਹ ਕਹਿ ਦਿੰਦੇ ਵੀ ਇਹਨਾਂ 'ਤੇ ਇਤਬਾਰ ਨਹੀਂ ਕੀਤਾ ਜਾ ਸਕਦਾ। ਕੁਝ ਦਿਨ ਪਹਿਲਾਂ ਦੀ ਹੀ ਗੱਲ ਆ ਵੀ ਕੋਈ ਡਰਾਈਵਰ ਸੀਗਾ ਕਿਸੇ ਸਕੂਲ ਦੇ ਵਿੱਚ, ਉਹ ਸ਼ਰਾਬ ਪੀ ਕੇ ਚੋਰੀ ਚੋਰੀ ਗੱਡੀ ਚਲਾਉਂਦਾ ਹੁੰਦਾ ਸੀ, ਫੜਿਆ ਗਿਆ, ਬੱਚਿਆਂ ਦੀ ਵੈਨ ਚਲਾਉਂਦਾ ਸੀ ਤੇ ਉਹਨੂੰ ਕੱਢ ਦਿੱਤਾ ਨੌਕਰੀ ਵਿੱਚੋਂ। ਤਾਂ ਮੇਰੇ ਕਹਿਣ ਦਾ ਭਾਵ ਇਹ ਆ ਵੀ ਮਾਲਕ ਵੱਲੋਂ ਇੱਕ ਤਾਂ ਮਾਲਕ ਰੱਬ ਹੋ ਗਿਆ ਤੇ ਇੱਕ ਜਿਹੜਾ ਦੁਨੀਆ ਦੇ ਮਾਲਕ ਹੁੰਦੇ ਜਿਨ੍ਹਾਂ ਦੇ ਅਧੀਨ ਹੋ ਕੇ ਆਪਾਂ ਨੌਕਰੀ ਕਰਦੇ ਹਾਂ, ਜਿਹੜਾ ਸ਼ਰਾਬ ਪੀਵੇਗਾ ਉਹਨੂੰ ਤਾਂ ਭਾਈ ਫਿਰ ਮਾਲਕ ਵੱਲੋਂ ਧੱਕੇ ਹੀ ਮਿਲਣਗੇ ਨਾ। ਆਪਣਾ ਪਰਾਇਆ ਨਾ ਪਛਾਣਈ, ਖਸਮੋਂ ਧੱਕੇ ਖਾਏ। ਦਰਗਾਹ 'ਚ ਵੀ ਸਜ਼ਾ ਮਿਲਣੀ ਹੈ। ਜਿਤ ਪੀਤੈ ਖਸਮ ਬਿਸਰੈ, ਦਰਗਹਿ ਮਿਲੈ ਸਜਾਏ, ਝੂਠਾ ਮਦ ਮੂਲ ਨਾ ਪੀਚੈ ਜੇ ਕਾ ਪਾਰ ਵਸਾਏ। ਇਸ ਕਰਕੇ ਇਹ ਚੰਦਰੀ ਸ਼ਰਾਬ ਜਿਹੜੀ ਆ ਵੀ ਇਹ ਨਹੀਂ ਪੀਣੀ ਚਾਹੀਦੀ। ਜਿੱਥੋਂ ਤੱਕ ਵੱਸ ਚੱਲੇ ਕਦੇ ਨਾ ਪੀਓ। ਨਾਨਕ ਨਦਰੀ ਸੱਚ ਮਦ ਪਾਈਐ, ਸਤਿਗੁਰ ਮਿਲੈ ਜਿਸ ਆਏ, ਸਦਾ ਸਾਹਿਬ ਕੈ ਰੰਗ ਰਹੈ, ਮਹਿਲੀ ਪਾਵੈ ਥਾਉ। ਤਾਂ ਮਿਹਰ ਦੀ ਨਜ਼ਰ ਦੇ ਨਾਲ ਗੁਰੂ ਦੀ ਨਾਮ ਦਾ ਨਸ਼ਾ ਜਿਹਨੂੰ ਮਿਲ ਜਾਂਦਾ ਹੈ, ਉਹ ਆ ਸ਼ਰਾਬ ਦੇ ਚੱਕਰਾਂ 'ਚ ਪੈਂਦਾ ਹੀ ਨਹੀਂ ਉੱਕਾ ਹੀ। ਇਹ ਗੱਲ ਪੱਕੀ ਤੌਰ 'ਤੇ ਤੁਸੀਂ ਜਾਣ ਲਓ ਵੀ ਉਹਨਾਂ ਕੋਲ ਤਾਂ ਨਾਮ ਦੀ ਖੁਮਾਰੀ ਹੁੰਦੀ ਹੈ। ਹਰ ਜਨ ਗੁਣ ਗਾਵਤ ਹੱਸਿਆ। ਤਾਂ ਜਿਵੇਂ ਉਹ ਸਰਪੰਚ ਕਹਿੰਦਾ ਸੀ ਜੀ ਵੀ ਮੈਂ ਨਹੀਂ ਛੱਡ ਸਕਦਾ, ਵੀ ਮੈਂ ਨਹੀਂ ਜੀ ਇਹ ਕਰ ਸਕਦਾ। ਇਸ ਤਰ੍ਹਾਂ ਦੁਨੀਆ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਲੱਗਦਾ ਵੀ ਅਸੀਂ ਨਹੀਂ ਕਰ ਸਕਦੇ, ਤੇ ਇਹ ਇੱਕ ਹੈ ਵੀ ਸੱਚਾਈ, ਅਸੀਂ ਬੇਵੱਸ ਹਾਂ। ਪਰ ਜਦੋਂ ਗੁਰੂ ਦੀ ਡਿਊਟੀ ਲੱਗ ਜਾਂਦੀ ਆ, ਗੁਰੂ ਅੱਗੇ ਕੋਈ ਕਾਰਜ ਨਹੀਂ ਅੜਦਾ, ਸਾਰੇ ਕਾਰਜ ਸਾਡੇ ਰੁਕੇ ਪੂਰੇ ਹੋ ਜਾਂਦੇ ਆ। ਇਸ ਕਰਕੇ ਭਾਈ ਬਾਬਾ ਜੀ ਨੇ ਦੋ ਤਿੰਨ ਵਾਰੀ ਉਹਨੂੰ ਕਿਹਾ ਛੱਡ ਦੇ, ਮਾੜੀ ਚੀਜ਼ ਆ ਛੱਡ ਦੇ। ਜਵਾਬ ਕੀ ਦਿੰਦਾ ਸੀ ਸਰਪੰਚ? ਬਾਬਾ ਜੀ ਮੇਰੇ ਵੱਸ ਨਹੀਂ, ਮੈਂ ਨਹੀਂ ਛੱਡ ਸਕਦਾ। ਤਾਂ ਬਾਬਾ ਜੀ ਨੇ ਜਾਣਿਆ ਵੀ ਚੰਗਾ ਨਹੀਂ ਛੱਡ ਸਕਦਾ, ਇੱਕ ਬਚਨ ਤਾਂ ਸਾਡਾ ਮੰਨ ਲਾ। ਵੀ ਉਹਦੀ ਗੱਲ ਨੂੰ ਉਲਟਾਇਆ ਨਹੀਂ, ਪਿਆਰ ਨਾਲ ਉਹਨੂੰ ਸਮਝਾ ਦਿੱਤਾ। ਹਾਲਾਂਕਿ ਸੇਵਾਦਾਰਾਂ ਨੇ ਇੰਨਾ ਕਿਹਾ ਵੀ ਬਾਬਾ ਜੀ ਤੁਸੀਂ ਉਹਨੂੰ ਤਾੜਨਾ ਕਰਨੀ ਸੀ ਵੀ ਤੂੰ ਪਿੰਡ ਦਾ ਮੋਹਤਬਾਰ ਬੰਦਾ ਹੋ ਕੇ ਜੇ ਤੂੰ ਸ਼ਰਾਬ ਪੀਵੇਂਗਾ ਦੂਜੇ ਤੇਰੇ ਤੋਂ ਕੀ ਸਿੱਖਣਗੇ। ਮਹਾਂਪੁਰਖਾਂ ਨੇ ਆਖਿਆ ਨਹੀਂ ਭਾਈ, ਤਾੜਨਾ ਤਾਂ ਕਰਾਂਗੇ ਜੇ ਨਹੀਂ ਛੱਡੇਗਾ, ਪਰ ਨਾਲ ਦਵਾਈ ਦੇ ਕੇ ਭੇਜਿਆ। ਉਹ ਵੀ ਦੇਖੋ ਨਾ। ਤਾਂ ਮੈਂ ਇੱਥੇ ਇਹ ਗੱਲ ਕਿਉਂ ਦੁਹਰਾ ਰਿਹਾ, ਇਸ ਕਰਕੇ ਹੀ ਕਿਉਂਕਿ ਮਹਾਂਪੁਰਖਾਂ ਕੋਲ ਵਿਧੀ ਹੁੰਦੀ ਹੈ।
ਇੱਕ ਤਰੀਕਾ ਹੁੰਦਾ ਵੀ ਕਿਸੇ ਬੰਦੇ ਦੇ ਜੀਵਨ ਵਿੱਚੋਂ ਕਿਵੇਂ ਵਿਕਾਰ ਕੱਢ ਕੇ ਉਹਨੂੰ ਅੰਮ੍ਰਿਤ ਨਾਲ ਜੋੜਨਾ। ਕਈ ਵਾਰੀ ਅਸੀਂ ਧੱਕਾ ਕਰਨ ਲੱਗ ਜਾਂਦੇ, ਘਰ ਵਿੱਚ ਕੋਈ ਸ਼ਰਾਬ ਪੀਂਦਾ, ਅਸੀਂ ਕਾਹਲੀ ਕਰਨ ਲੱਗ ਜਾਂਦੇ। ਆਪਾਂ ਕਹਿ ਦਿੰਦੇ ਵੀ ਭਾਈ ਤੂੰ ਛੱਡ ਸ਼ਰਾਬ ਅੱਜ ਹੀ, ਤੇ ਜੇ ਸਾਨੂੰ ਆਦਤ ਪਈ ਆ ਗੁੱਸਾ ਕਰਨ ਦੀ ਤੇ ਅਸੀਂ ਛੱਡਾਂਗੇ ਸਾਲ ਬਾਅਦ, ਦੋ ਸਾਲ ਬਾਅਦ। ਇਸ ਤਰ੍ਹਾਂ ਨਹੀਂ ਹੁੰਦਾ। ਜਿਵੇਂ ਕਿਸੇ ਨੂੰ ਆਦਤ ਪਈ ਆ ਗੁੱਸਾ ਕਰਨ ਦੀ, ਪੱਕੀ ਹੋਈ ਆ, ਕੰਟਰੋਲ ਨਹੀਂ ਹੁੰਦਾ, ਇਵੇਂ ਸ਼ਰਾਬੀ ਬੰਦੇ ਦਾ ਵੀ ਕੰਟਰੋਲ ਨਹੀਂ ਰਹਿੰਦਾ। ਫੇਰ ਉਹਦੀ ਸ਼ਰਾਬ ਛਡਾਉਣ ਵਾਸਤੇ ਪਰਿਵਾਰਕ ਮੈਂਬਰਾਂ ਨੂੰ ਉਹਦਾ ਸਾਥ ਵੀ ਦੇਣਾ ਚਾਹੀਦਾ, ਉਹਨੂੰ ਵੀ ਉੱਦਮ ਕਰਨਾ ਚਾਹੀਦਾ, ਬਾਣੀ ਦਾ ਲੜ ਵੀ ਫੜਨਾ ਚਾਹੀਦਾ, ਮਹਾਂਪੁਰਖਾਂ ਦੀ ਸੰਗਤ ਵੀ ਕਰਨੀ ਚਾਹੀਦੀ ਆ, ਬਾਣੀ ਪੜ੍ਹਨੀ ਵੀ ਚਾਹੀਦੀ ਆ। ਏਡੀ ਕਿਰਪਾ ਹੋ ਜੇ ਫੇਰ ਇਹ ਜਿਹੜੀ ਸ਼ਰਾਬ ਆ ਆਸਾਨੀ ਨਾਲ ਛੁੱਟ ਜਾਂਦੀ ਹੈ। ਮੇਰੇ ਕਹਿਣ ਦਾ ਭਾਵ ਇਹ ਸੀ, ਸੰਗਤ ਠੀਕ ਸਭ ਕੁਝ ਠੀਕ। ਸੰਗਤ ਕਿਹਦੀ ਆ? ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ। ਸੱਚੇ ਸੰਤਾਂ ਨਾਲ ਜਿਹੜੀ ਆ ਇਹ ਕੀਤੀ ਹੋਈ ਸੰਗਤ ਮਹਾਂਪੁਰਖਾਂ ਦੀ, ਰੱਬ ਦੇ ਪਿਆਰਿਆਂ ਦੀ, ਇਹ ਬੰਦੇ ਨੂੰ ਤਾਰ ਦਿੰਦੀ ਹੈ। ਇਸ ਤਰ੍ਹਾਂ ਭਾਈ ਜਿਵੇਂ ਉਸ ਸਰਪੰਚ ਨੇ ਸ਼ਰਾਬ ਛੱਡ ਦਿੱਤੀ, ਜੇ ਕੋਈ ਬੰਦਾ ਸ਼ਰਾਬੀ ਆ ਉਹ ਵੀ ਆਸਾਨੀ ਨਾਲ ਸ਼ਰਾਬ ਛੱਡ ਸਕਦਾ, ਕਿਉਂਕਿ ਕਈਆਂ ਨੂੰ ਆਦਤ ਹੁੰਦੀ ਆ ਵੀ ਦੋਸਤਾਂ ਵਿੱਚ ਬਹਿ ਕੇ ਪੀਂਦੇ ਆ। ਉਹ ਫਿਰ ਇਉਂ ਹੁੰਦਾ ਵੀ ਉਹਨਾਂ ਨਾਲੋਂ ਜੇ ਉਹ ਬੰਦਾ ਕਿਨਾਰਾ ਕਰ ਲਵੇ ਫਿਰ ਆਦਤ ਸੌਖੀ ਹੋ ਜਾਂਦੀ ਆ। ਕਈ ਬੰਦਿਆਂ ਨੂੰ ਆਦਤ ਹੁੰਦੀ ਆ ਜਿਹੜੇ ਇਕੱਲੇ ਰਹਿ ਕੇ ਘਰੇ ਪੀਂਦੇ ਆ, ਉਹਨਾਂ ਦੀ ਆਦਤ ਕਿਵੇਂ ਦੂਰ ਹੋਵੇਗੀ ਜੀ? ਉਹਨਾਂ ਨੂੰ ਪਹਿਲਾਂ ਵਡਿਆ ਕੇ ਪਿਆਰ ਨਾਲ ਗੁਰੂ ਦੀ ਸੰਗਤ ਵਿੱਚ ਲਿਆਉਣਾ ਪਵੇਗਾ। ਉਹਦੀ ਜਗ੍ਹਾ ਜਿਵੇਂ ਮਹਾਂਪੁਰਖਾਂ ਨੇ ਆਖਿਆ ਸਾਡਾ ਇੱਕ ਬਚਨ ਮੰਨ ਲਾ। ਜੇ ਤੁਸੀਂ ਸਿੱਧਾ ਹੀ ਉਹਨੂੰ ਕਹੋਗੇ ਸ਼ਰਾਬ ਛੱਡ ਦੇ, ਉਹ ਸਿੱਧਾ ਨਹੀਂ ਛੱਡੇਗਾ। ਇਸ ਤਰ੍ਹਾਂ ਨਹੀਂ ਹੋਵੇਗਾ ਜੀ। ਉਹਨੂੰ ਭਾਵੇਂ ਕਿ ਇਹ ਚੀਜ਼ਾਂ ਪਤਾ ਨੇ ਸਿਹਤ ਲਈ ਹਾਨੀਕਾਰਕ ਆ, ਪੈਸੇ ਦੀ ਬਰਬਾਦੀ ਆ, ਤੇ ਉਹ ਸਭ ਕੁਝ ਹੋਣ ਦੇ ਬਾਵਜੂਦ ਵੀ ਇਹ ਪੀ ਰਿਹਾ, ਤਾਂ ਬੇਵੱਸ ਆ। ਇੱਥੋਂ ਪਤਾ ਲੱਗ ਗਿਆ ਨਾ। ਤਾਂ ਉਹਦੇ ਲਈ ਅਰਦਾਸ ਵੀ ਕਰਨੀ ਪਵੇਗੀ, ਮਹਾਂਪੁਰਖਾਂ ਪਾਸ ਜਾਣਾ ਪਵੇਗਾ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਿਵ ਕੇ ਝੋਲੀ ਅੱਡ ਕੇ ਇਹ ਔਗਣ ਕੱਟਿਆ ਜਾਏ, ਅਰਦਾਸ ਉਹਨੂੰ ਵੀ ਕਰਨੀ ਪਵੇਗੀ, ਆਪਾਂ ਨੂੰ ਵੀ ਕਰਨੀ ਪਵੇਗੀ, ਫਿਰ ਕਿਰਪਾ ਹੋਣੀ ਹੈ ਜੀ। ਇਸ ਤਰ੍ਹਾਂ ਗੁਰੂ ਪਿਆਰਿਓ, ਬਾਬਾ ਈਸ਼ਰ ਸਿੰਘ ਜੀ, ਬਾਬਾ ਨੰਦ ਸਿੰਘ ਜੀ, ਜੇ ਕੋਈ ਸੱਚ ਬੋਲਦਾ ਸੀ ਨਾ ਆ ਕੇ ਕਿ ਜੀ ਹਾਂ ਅਸੀਂ ਸ਼ਰਾਬ ਪੀਂਦੇ ਹਾਂ, ਤੇ ਉਹਨੂੰ ਕਹਿ ਦਿੰਦੇ ਸੀ ਭਾਈ ਤੇਰੇ 'ਚ ਹਿੰਮਤ ਆ ਸੱਚ ਬੋਲਣ ਦੀ, ਇਸ ਕਰਕੇ ਜੇ ਹੁਣ ਤੈਨੂੰ ਪਤਾ ਵੀ ਇਹ ਔਗਣ ਆ, ਤੂੰ ਮੰਨਦਾ? ਉਹਨੇ ਆਖਣਾ ਜੀ ਹਾਂ ਇਹ ਔਗਣ ਆ, ਵੀ ਗੁਰਮਤਿ ਮਰਿਆਦਾ ਅਨੁਸਾਰ, ਰਹਿਤ ਮਰਿਆਦਾ ਅਨੁਸਾਰ ਇਹ ਇੱਕ ਵੱਡਾ ਪਾਪ ਆ ਇਹ ਸ਼ਰਾਬ ਪੀਣੀ। ਕਿਉਂਕਿ ਮਾਨ ਪਾਪ ਕਿਵੇਂ ਆ ਜੀ? ਕਿਉਂਕਿ ਦੇਖੋ ਜੀ, ਕਿਸੇ ਦੇ ਸਰੀਰ ਨੂੰ ਖਰਾਬ ਕਰਨਾ, ਕਿਸੇ ਦੇ ਸਰੀਰ ਵਿੱਚ ਜ਼ਹਿਰ ਭੇਜਣੀ ਇਹ ਪਾਪ ਆ ਨਾ। ਆਪਣੇ ਸਰੀਰ ਵਿੱਚ ਕੋਈ ਜ਼ਹਿਰ ਭੇਜ ਰਿਹਾ, ਇਹ ਪੁੰਨ ਕਿੱਥੋਂ ਹੋ ਗਿਆ? ਇਹ ਵੀ ਇੱਕ ਪਾਪ ਹੀ ਆ ਨਾ। ਰੱਬ ਨੇ ਕਿੰਨੀ ਸੋਹਣੀ ਦੇਹ ਦਿੱਤੀ ਆ, ਇਹਦੇ ਵਿੱਚ ਸ਼ਰਾਬ ਪਾ ਦੇਣੀ ਬੜੀ ਮਾੜੀ ਗੱਲ ਆ, ਇਹ ਇੱਕ ਪਾਪ ਹੀ ਆ। ਇਸ ਤਰ੍ਹਾਂ ਜਦੋਂ ਬੰਦੇ ਨੂੰ ਸੱਟ ਵੱਜਦੀ ਆ, ਫਿਰ ਉਹ ਗਲਤੀਆਂ ਨਹੀਂ ਕਰਦਾ। ਇਸ ਕਰਕੇ ਗੁਰਮੁਖ ਪਿਆਰਿਓ, ਇਹ ਸੁਖਮਨੀ ਸਾਹਿਬ ਜੀ ਦੀ ਬਖਸ਼ਿਸ਼ ਆ, ਇਹ ਸੁੱਖਾਂ ਦੀ ਮਣੀ ਆ। ਇਹ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਸ਼ਹੀਦਾਂ ਦੇ ਸਰਤਾਜ, ਉਹਨਾਂ ਦੀ ਕਿਰਪਾ ਹੈ। ਕੋਈ ਵੀ ਔਗਣ ਹੋਵੇ ਜਿਹਨੂੰ ਤੁਸੀਂ ਛੱਡਣਾ ਚਾਹੁੰਦੇ ਹੋਵੋ ਪਰ ਬੇਵਸ ਹੋਵੋ, ਚੇਤੇ ਰੱਖਿਓ, ਜੇ ਛੱਡ ਨਹੀਂ ਸਕਦੇ ਗੁਰੂ ਦੀ ਸ਼ਰਨ ਪੈ ਜਾਓ। ਹੱਥ ਤੇ ਹੱਥ ਧਰ ਕੇ ਬੈਠਣ ਦਾ ਕੋਈ ਫਾਇਦਾ ਨਹੀਂ, ਉਹਦੇ ਨਾਲ ਨਹੀਂ ਕੁਝ ਹੋਣਾ, ਉਦਮ ਤਾਂ ਕਰਨਾ ਹੀ ਪੈਣਾ। ਗੁਰੂ ਦੀ ਸ਼ਰਨ ਆ ਜਾਓ, ਬਾਕੀ ਕਾਰਜ ਤੁਹਾਡੇ ਗੁਰੂ ਨੇ ਰਾਸ ਕਰ ਦੇਣੇ ਆ। ਇਤਨੇ ਕੁ ਹੀ ਅੱਜ ਦੇ ਦੀਵਾਨ ਵਿੱਚ ਇਤਨੀਆਂ ਹੀ ਬੇਨਤੀਆਂ ਹਨ ਜੀ। ਗੁਰੂ ਸਾਹਿਬ ਕਿਰਪਾ ਕਰਨ। ਇਸ ਤਰ੍ਹਾਂ ਭਾਈ ਗੁਰੂ ਰਾਮਦਾਸ ਜੀ ਸਾਨੂੰ ਸਮਝਾਉਣ ਦਾ ਯਤਨ ਕਰਦੇ ਨੇ ਕਿ ਇਹ ਜਿਹੜੀ ਸ਼ਰਾਬ ਹੈ ਇਹ ਸਰੀਰ ਨੂੰ ਤਾਂ ਬਰਬਾਦ ਕਰਦੀ ਆ, ਪੈਸੇ ਦੀ ਬਰਬਾਦੀ, ਦਰਗਾਹ ਦੇ ਵਿੱਚ ਵੀ ਮੂੰਹ ਕਾਲਾ ਹੁੰਦਾ। ਇਹ ਜਿਹੜਾ ਔਗਣ ਆ ਭਾਈ ਛੱਡਣਾ ਪਵੇਗਾ। ਗੁਰੂ ਦੀ ਸ਼ਰਨੀ ਪੈ ਕੇ ਸੌਖਾ ਸਹਿਜੇ ਛੱਡਿਆ ਜਾਣਾ ਹੈ। ਤਾਂ ਇਹ ਬਾਬਾ ਨੰਦ ਸਿੰਘ ਜੀ ਨੇ, ਬਾਬਾ ਈਸ਼ਰ ਸਿੰਘ ਜੀ ਨੇ ਬਹੁਤ ਲੋਕਾਂ ਨੂੰ ਸ਼ਰਾਬ ਛਡਾ ਕੇ ਉਹਨਾਂ ਨੂੰ ਅੰਮ੍ਰਿਤ ਛਕਾਇਆ। ਆਓ ਭਾਈ ਅਸੀਂ ਵੀ ਮਹਾਂਪੁਰਖਾਂ ਦੇ ਬਚਨ, ਕਲਗੀਆਂ ਵਾਲੇ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਨੂੰ ਮੰਨੀਏ, ਸੱਚੇ ਗੁਰੂ ਦੇ ਸਿੱਖ ਬਣ ਕੇ ਜੀਵਨ ਬਤੀਤ ਕਰੀਏ। ਜ਼ਿੰਦਗੀ ਲੰਘਦੀ ਜਾ ਰਹੀ ਆ, ਸਵਾਸ ਬੀਤਦੇ ਜਾ ਰਹੇ ਆ, ਪਰ ਅਸੀਂ ਆਉਣ ਵਾਲਾ ਰਸਤਾ ਆਪਣਾ ਸਾਫ਼ ਨਹੀਂ ਕੀਤਾ। ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਜੀ ਤੇ ਫਤਿਹ ਬੁਲਾਉਣੀ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।